ਓ ਨਾਚ ਮੇਰੀ ਬੁਲਬੁਲ, ਪੈਸਾ ਮਿਲੇਗਾ, ਇੱਥੇ ਕਦਰਦਾਨ ਚੰਨੀ ਜੈਸਾ ਮਿਲੇਗਾ। ਓ ਨੱਚ ਮੇਰੀ ਬੁਲਬੁਲ।
ਪਿੱਛੇ ਰੱਖ ਪਿੱਛੇ, ਕਿਤੇ ਮੇਰੇ ਨਾ ਦੰਦੀ ਵਢਾ ਦੀਂ, ਇਹੋ ਜਿਹੀ ਬੁਲਬੁਲ ਲਿਆਂਦੀ ਆ।
ਓਏ ਬੱਲੇ ਬੱਲੇ ਸੁਖਿਆ, ਬਾਂਦਰ ਫੜ ਲਿਆਂਦਾ ਬਾਂਦਰ। ਓਏ ਹੋਰ ਯਾਰ, ਤਮਾਸ਼ਾ ਤਮੂਸਾ ਦਿਖਾਇਆ ਕਰਾਂਗੇ, ਪੈਸਾ ਕਮਾਇਆ ਕਰਾਂਗੇ। ਤੂੰ ਵੀ ਵਗ ਚੱਲਿਆ ਕਰੀਂ ਨਾਲ ਓਏ, ਪੈਸੇ ਬਹੁਤ ਇਕੱਠੇ ਕਰਨੇ ਪਿਆ ਕਰਨਗੇ, ਇੱਕ ਅੱਧਾ ਬੰਦਾ ਤਾਂ ਨਾਲ ਚਾਹੀਦਾ ਹੀ ਆ। ਓਏ ਹਾਂ ਬਾਈ, ਨਜ਼ਾਰੇ ਬਹੁਤ ਆਇਆ ਕਰਨਗੇ, ਨਾਲੇ ਬਾਂਦਰ ਨਾਲ ਖੇਡਿਆ ਕਰਾਂਗੇ। ਓਏ ਹੋਰ ਯਾਰ, ਆ ਸਿਮਰੋ ਤਾਂ ਊਈਂ ਡਰੀ ਜਾਂਦੀ ਆ ਯਾਰ, ਹਰੇਕ ਗੱਲ 'ਚ ਨੰਨਾ ਮਾਰਦੀ ਆ।
ਓਏ ਨੰਨਾ ਨੀ ਮਾਰਦੀ ਹੈਗੀ, ਡਰਨ ਵਾਲੀ ਗੱਲ ਹੀ ਆ। ਜਿਹੜੇ ਮਦਾਰੀ ਹੁੰਦੇ ਆ, ਉਹਨਾਂ ਨੇ ਬਾਂਦਰ ਸਿਖਾਏ ਹੁੰਦੇ ਨੇ, ਉਹ ਤਾਂ ਟਪੂਸੀਆਂ ਮਾਰਦੇ ਹੁੰਦੇ ਨੇ। ਤੁਸੀਂ ਆਹ ਪਤਾ ਨੀ ਕਿੱਥੋਂ ਇੱਥੋਂ ਬੀੜ ਚੋਂ ਜੰਗਲ ਚੋਂ ਫੜ ਲਿਆਏ ਹੈਂ। ਜੇ ਨਾ ਟਪੂਸੀਆਂ ਮਾਰਨ ਦੀ ਥਾਂ ਕਿਸੇ ਦੇ ਘਰੂਟ ਮਾਰਤੇ ਹੈਂ, ਸਾਡੀ ਤਾਂ ਨਾਲੇ ਉਮਰ ਜੇਲ੍ਹ ਚ ਨਿਕਲੂਗੀ। ਹਾਂ, ਨਾਲੇ ਜਿਹਦੇ ਘਰੂਟ ਵੱਜਿਆ ਉਹ ਵਿਚਾਰੇ ਤੋਂ ਤਾਂ ਮਹੀਨਾ ਮਹੀਨਾ ਮੰਜੇ ਤੋਂ ਨੀ ਉੱਠਿਆ ਜਾਣਾ।